ਸਾਧ ਸੰਗਤ ਜੀ, ਅੱਜ ਜੋ ਵੱਡੇ ਮਹਾਂਪੁਰਸ਼ਾਂ ਨੇ ਆਪ ਜੀ ਨੂੰ ਦੱਸਿਆ ਹੈ ਕਿ ਜੋ ਦਿਹਾੜੇ ਚੱਲ ਰਹੇ ਨੇ ਸ਼ਹੀਦ ਸਿੰਘਾਂ ਦੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੇ, ਇਹਨਾਂ ਦਿਹਾੜਿਆਂ ਦੇ ਉੱਤੇ ਜਿਹੜਾ ਵੀ ਸਾਧ ਸੰਗਤ ਜੀ ਮੂਲ ਮੰਤਰ ਜੋ ਕਰੇਗਾ, ਉਹ ਅਠਾਈ ਤਰੀਕ ਨੂੰ ਜੋ ਐਤਵਾਰ ਹੈ, ਉਸ ਦਿਨ ਸਾਰਿਆਂ ਦੀ ਅਰਦਾਸ ਹੋਵੇਗੀ। ਤੇ ਜਿੰਨਾ ਵੀ ਵੱਧ ਤੋਂ ਵੱਧ ਇਹਨਾਂ ਦਿਹਾੜਿਆਂ ਤੇ ਮੂਲ ਮੰਤਰ ਕਰਕੇ ਆਪਾਂ ਸਾਹਿਬਜ਼ਾਦਿਆਂ ਅਤੇ ਉਹ ਪਿਆਰੇ ਸਿੰਘਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ ਮੂਲ ਮੰਤਰ ਕਰਕੇ। ਸਾਰੇ ਹੀ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦਿਨਾਂ ਵਿੱਚ ਕੋਈ ਬਰਥਡੇ, ਕੋਈ ਪ੍ਰਕਾਰ, ਕੋਈ ਵੀ ਵਿਆਹ ਸ਼ਾਦੀ ਨਹੀਂ ਕਰਨੀ, ਕੋਈ ਢੋਲ ਨਹੀਂ ਵਜਾਉਣਾ। ਜੋ ਮਹਾਂਪੁਰਸ਼ਾਂ ਨੇ ਕਿਹਾ ਉਹਨੂੰ ਮੰਨ ਲੋਗੇ ਤੇ ਸਾਰਿਆਂ ਦੇ ਕਾਰਜ ਰਾਸ ਹੋਣਗੇ। ਅਤੇ ਸਾਰਿਆਂ ਦੇ ਘਰਾਂ ਦੇ ਵਿੱਚ ਸਵੇਰ ਸ਼ਾਮ ਨੂੰ ਜੋ ਆਪਣੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਵਾਸਤੇ, ਇਹ ਸਿੱਖੀ ਵਾਸਤੇ ਆਪਣੇ ਚਾਰੇ ਪੁੱਤਰ ਵਾਰ ਕੇ ਕਿਹਾ ਸੀ, ਚਾਰ ਵਾਰੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਹੱਥ ਸਾਡੇ ਵੱਲ ਹੋਇਆ ਸੀ। ਇਹ ਕਰਕੇ ਅਸਾਂ ਹੀ ਇਹ ਕਾਰਜ ਕਰਨੇ ਨੇ, ਅਸਾਂ ਹੀ ਮਨਾਉਣੇ ਨੇ ਦਿਨ। ਤੇ ਇਹਨਾਂ ਦਿਨਾਂ ਦੇ ਵਿੱਚ ਵੈਰਾਗਮਈ ਅਵਸਥਾ ਦੇ ਵਿੱਚ ਰਹਿਣਾ ਹੈ, ਵੱਧ ਤੋਂ ਵੱਧ ਨਾਮ ਜਪਣਾ ਹੈ। ਅਠਾਈ ਤਰੀਕ ਨੂੰ ਸਾਰੀਆਂ ਸੰਗਤਾਂ ਦੀ ਇਕੱਠੀ ਅਰਦਾਸ ਹੋਵੇਗੀ ਤੇ ਜਿੰਨਾ ਵੱਧ ਤੋਂ ਵੱਧ ਨਾਮ ਜਪਿਆ ਜਾਂਦਾ ਹੈ ਜਪੋ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।